ਨਵੀਆਂ ਗੁੱਡੀਆਂ, ਨਵੇਂ ਪਟੋਲੇ, ਨਵੇਂ ਯੁੱਗ ਦੀ ਨਵੀਂ ਕਹਾਣੀ। ਨਵੇਂ ਯੁੱਗ ਦਾ ਗੀਤ ਨਵਾਂ ਹੈ, ਨਹੀਂ ਸੁਣਦਾ ਕੋਈ ਹੀਰ ਪੁਰਾਣੀ। ਨਵੀਆਂ ਗੁੱਡੀਆਂ, ਨਵੇਂ ਪਟੋਲੇ, ਨਵੇਂ ਯੁੱਗ ਦੀ ਨਵੀਂ ਕਹਾਣੀ। ਦੇਸ਼ ਮੇਰੇ ਦੇ ਵਿੱਚ ਤੁਸੀਂ ਵੇਖੋ, ਅੱਖੀਂ ਮਰਦੀਆਂ ਡਿੱਠੀਆਂ ਧੀਆਂ, ਕਈ ਦਾਜ ਤੋਂ ਦੁਖੀ ਹੋ ਕੇ ਅੱਖੀਂ ਸੜਦੀ ਵੇਖੀਆਂ ਧੀਆਂ। ਉਹ ਧੀਆਂ ਬਦਲੇ ਦੁੱਖ ਦਿੰਦੇ ਹੋ, ਮਰ ਜਾਓ ਨੱਕ ਡੋਬ ਵਿੱਚ ਪਾਣੀ। ਨਵੀਆਂ ਗੁੱਡੀਆਂ, ਨਵੇਂ ਪਟੋਲੇ, ਨਵੇਂ ਯੁੱਗ ਦੀ ਨਵੀਂ ਕਹਾਣੀ। ਮਾਤਾ ਗੁਜਰੀ। ਇੱਕ ਗੁਜਰੀ ਕੌਮ ਦੀ ਕਲਿਆਣ ਕਰਕੇ ਟੁਰ ਗਈ, ਜੋ ਸੀ ਉਸ ਦੇ ਕੋਲ ਸਭ ਕੁਰਬਾਨ ਕਰਕੇ ਟੁਰ ਗਈ। ਇੱਕ ਗੁਜਰੀ ਕੌਮ ਦੀ ਸੀ ਅਨੋਖੀ ਗੁਜਰੀ, ਉਹ ਦੁੱਧ ਨਹੀਂ ਸੀ ਵੇਚਦੀ, ਮਾਸ ਚਰਬੀ ਹੱਡੀਆਂ ਸਭ ਦਾਨ ਕਰਕੇ ਟੁਰ ਗਈ। ਇੱਕ ਗੁਜਰੀ ਕੌਮ ਦੀ। ਅਮਰ ਵਰ ਜੋ ਮੰਗਿਆ ਭਾਨੀ ਨੇ ਜੋਤੀ ਅਮਰ ਤੋਂ, ਭਾਨੀ ਨੇ ਜੋਤੀ ਅਮਰ ਤੋਂ, ਸਫਲ ਕਰ ਵਰਦਾਨ ਉਹ ਪ੍ਰਵਾਨ ਕਰਕੇ ਟੁਰ ਗਈ। ਇੱਕ ਗੁਜਰੀ ਕੌਮ ਦੀ। ਦੋ ਉਹਦੇ ਚਾਨਣ ਦੇ ਚਾਨਣ ਰੰਗ ਗਏ ਚਮਕੌਰ ਨੂੰ, ਦੋ ਉਹਦੇ ਚਾਨਣ ਦੇ ਚਾਨਣ ਰੰਗ ਗਏ ਚਮਕੌਰ ਨੂੰ, ਆਪ ਉਹ ਗੰਗਾ ਦਾ ਇਉਂ ਇਸ਼ਨਾਨ ਕਰਕੇ ਟੁਰ ਗਈ। ਇੱਕ ਗੁਜਰੀ ਕੌਮ ਦੀ। ਅਮਰ ਕੰਧ ਇੱਕ ਦੇ ਗਈ ਚਿਣਵਾ ਕੇ ਪੁੱਤਰ ਪੁੱਤ ਦੇ, ਅਮਰ ਕੰਧ ਇੱਕ ਦੇ ਗਈ ਚਿਣਵਾ ਕੇ ਪੁੱਤਰ ਪੁੱਤ ਦੇ, ਜ਼ਾਲਮ ਗੜੀ ਸਰਹੰਦ ਨੂੰ ਸ਼ਮਸ਼ਾਨ ਕਰਕੇ ਟੁਰ ਗਈ। ਇੱਕ ਗੁਜਰੀ ਕੌਮ ਦੀ। ਖੇਲ ਗਈ ਉਹ ਆਪ ਵੀ ਸਿਰ ਦੇ ਹੀ ਛਤਰ ਵਾਂਗਰਾਂ, ਖੇਲ ਗਈ ਉਹ ਆਪ ਹੀ ਸਿਰ ਦੇ ਹੀ ਛਤਰ ਵਾਂਗਰਾਂ, ਜਾਨ ਦੇ ਕੇ ਜ਼ੁਲਮ ਨੂੰ ਬੇਜਾਨ ਕਰਕੇ ਟੁਰ ਗਈ। ਇੱਕ ਗੁਜਰੀ ਕੌਮ ਦੀ, ਇੱਕ ਗੁਜਰੀ ਕੌਮ ਦੀ। ਆਪ ਠੰਡੇ ਬੁਰਜ ਅੰਦਰ ਨਿੱਘ ਵੰਡਦੀ ਠਰ ਗਈ, ਆਪ ਠੰਡੇ ਬੁਰਜ ਅੰਦਰ ਨਿੱਘ ਵੰਡਦੀ ਠਰ ਗਈ, ਵਾਹਿਗੁਰੂ ਦੇ ਭਾਣੇ ਨੂੰ ਪ੍ਰਵਾਨ ਕਰਕੇ ਟੁਰ ਗਈ ਇੱਕ ਗੁਜਰੀ ਕੌਮ ਦੀ। ਵੇਖਣਾ ਗੋਬਿੰਦ ਵੀ ਗੁਜਰੇਗਾ ਗੁਜਰੀ ਵਾਂਗ ਹੀ, ਵੇਖਣਾ ਗੋਬਿੰਦ ਵੀ ਗੁਜਰੇਗਾ ਗੁਜਰੀ ਵਾਂਗ ਹੀ, ਜਾਣ ਲੱਗਿਆਂ ਬੁਰਜ ਤੋਂ ਐਲਾਨ ਕਰਕੇ ਟੁਰ ਗਈ ਇੱਕ ਗੁਜਰੀ ਕੌਮ ਦੀ। ਗੁਜਰੀ ਦੇ ਸਿਰ ਤੋਂ ਗੁਜਰੀ ਕਲਮ ਕਹਿ ਸਕਦੀ ਨਹੀਂ, ਗੁਜਰੀ ਦੇ ਸਿਰ ਜੋ ਗੁਜਰੀ ਕਲਮ ਕਹਿ ਸਕਦੀ ਨਹੀਂ, ਗੁਜਰ ਗਈ ਗੁਜਰੀ ਜਿਵੇਂ ਗੁਜਰਾਨ ਕਰਕੇ ਟੁਰ ਗਈ ਇੱਕ ਗੁਜਰੀ ਕੌਮ ਦੀ, ਕਲਿਆਣ ਕਰਕੇ ਟੁਰ ਗਈ। ਜੋ ਸੀ ਉਸ ਦੇ ਕੋਲ ਸਭ ਕੁਰਬਾਨ ਕਰਕੇ ਟੁਰ ਗਈ ਇੱਕ ਗੁਜਰੀ ਕੌਮ ਦੀ, ਇੱਕ ਗੁਜਰੀ ਕੌਮ ਦੀ ਕਲਿਆਣ ਕਰਕੇ ਟੁਰ ਗਈ ਇੱਕ ਗੁਜਰੀ ਕੌਮ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।